ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਨਾਲੇ ਆਪਾਂ ਧਾਰੀ ਸਾਹਿਬ ਇਸ਼ਨਾਨ ਕਰਾਂਗੇ, ਇਸ਼ਨਾਨ ਪਾਣੀ ਚ।
ਚੰਗਾ, ਇਸ਼ਨਾਨ ਪਾਣੀ ਚ ਕਰਾਂਗੇ। ਵਾਹਿਗੁਰੂ ਜੀ, ਅੱਜ ਆਪਾਂ ਕੰਮ ਨਿਬੇੜ ਕੇ ਸਵੇਰ ਦੇ ਪੀਤੀ ਨੂੰ ਲੈ ਕੇ ਚੱਲੇ ਆਂ।
ਮੈਂ ਵੀ ਸ਼ਹਿਰ ਸ਼ਹਿਰ ਤੁਹਾਨੂੰ ਸ਼ਹਿਰ ਮਮਾ ਨਾਨੀ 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 ਵੀ।
ਤੇ ਵਾਹਿਗੁਰੂ ਜੀ, ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ। ਤੇ ਲੋ ਜੀ, ਹੁਣ ਪਹੁੰਚ ਗਏ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ। ਆਪਾਂ ਗੱਡੀ ਖੜ੍ਹਾ ਦਾਂਗੇ ਅੰਦਰ ਹੇਠਾਂ ਤੇ ਆਪਾਂ ਉਤਰ ਜਾਂਦੇ ਹਾਂ ਇੱਥੇ। ਇੰਨੇ ਇਹ ਗੱਡੀ ਖੜ੍ਹਾ ਕੇ ਆ ਜਾਣਗੇ, ਇੰਨੇ ਆਪਾਂ ਉਰੇ ਬਹਿ ਜਾਂਦੇ ਹਾਂ, ਫਿਰ ਚੱਲਾਂਗੇ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਾਂਗੇ। ਲੋ ਜੀ ਵਾਹਿਗੁਰੂ ਜੀ, ਕੰਮ ਹੋ ਗਿਆ ਖਰਾਬ। ਗੱਡੀ ਖੜ੍ਹਾਉਣ ਗਏ ਸੀਗੇ, ਚਾਬੀ ਰਹਿ ਗਈ ਅੰਦਰ। ਕਾਪੀ ਕੱਢ ਲਈ ਗੱਡੀ ਦੀ, ਚਾਬੀ ਅੰਦਰ ਹੀ ਰਹਿ ਗਈ, ਭੁੱਲ ਗਏ। ਕਹਿੰਦੇ ਹੁਣ ਦੇਖਣ ਗਏ ਸੀਗੇ ਅਸੀਂ। ਲੋ ਜੀ, ਹੁਣ ਦੇਖਦੇ ਹਾਂ ਕੀ ਬਣਦਾ ਕੀ ਨਾ। ਆਏ ਤਾਂ ਸੀਗੇ ਮੱਥਾ ਟੇਕਣ। ਤੇ ਲੋ ਜੀ, ਹੁਣ ਕਿਸੇ ਨੂੰ ਬੁਲਾਉਣ ਗਏ ਨੇ, ਪਤਾ ਨਹੀਂ। ਅਸੀਂ ਇਹ ਟਰਾਈ ਕਰਕੇ ਦੇਖਦੇ ਹਾਂ ਚੇਪੀਆਂ ਲਾ ਕੇ, ਸੀਸਾ ਥੱਲੇ ਕਰਕੇ, ਜੇ ਹੁੰਦਾ ਸਾਤੋਂ ਹੋਊਗਾ ਤਾਂ। ਤੇ ਲੋ ਜੀ, ਉਹ ਕਿਸੇ ਨੂੰ ਬੁਲਾਉਣ ਗਏ ਨੇ, ਪਤਾ ਨਹੀਂ ਭਾਈਆਂ ਨੇ ਵੀ ਉਰੇ। ਮੱਥਾ ਟੇਕ ਲੈਣੇ ਨੇ, ਇੰਨੇ ਮਨੀ ਆ ਜਾਊਗਾ।
ਆਹੋ। ਮੈਂ ਬਹਿ ਜਾਣਾ, ਤੁਸੀਂ ਮੱਥਾ ਟੇਕ ਆਓ।
ਹਾਂ,
ਦੇਖ ਲੈਂਦੇ ਹਾਂ।
ਦੇਖ ਲਾ ਜੇ ਹੁੰਦਾ ਵੀਰੇ।
ਐਵੇਂ ਨਹੀਂ ਆਉਂਦਾ ਨਾ।
ਹਾਂ, ਜ਼ੋਰ ਲਾ ਲਓ ਕੁਛ।
ਉਧਰ ਸਕੇਲ ਲੈ ਕੇ ਆਊਗਾ ਵੱਡਾ। ਅੱਛਾ, ਉਧਰ ਸਕੇਲ ਦੇ ਲਈ ਵੱਡਾ। ਠੀਕ ਹੈ, ਉਹਨਾਂ ਕੋਲ ਨਹੀਂ ਆ। ਐ ਨਹੀਂ ਯਾਰ ਕਿਲਾ ਸਕੇਲ।
ਤੇ ਲੋ ਜੀ, ਚੇਪੀਆਂ ਚੁੱਪੀਆਂ ਲਾ ਕੇ ਕੋਸ਼ਿਸ਼ ਕਰਦੇ ਸੀਗੇ, ਹੋਇਆ ਨਹੀਂ ਨੀਚੇ ਸੀਸਾ। ਜੇ ਐ ਸੀਸੇ ਹੋਣ ਤਾਂ ਹਰੇਕ ਹੀ ਗੱਡੀਆਂ ਖੋਲ੍ਹ ਕੇ ਲੈ ਜਾਣ ਲੰਘਾ ਕੇ। ਲੋ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ, ਹੁਣ ਕਿਸੇ ਨੂੰ ਬੁਲਾਉਣ ਗਏ ਨੇ। ਦੁੱਖ ਨਿਵਾਰਨ ਸਾਹਿਬ ਦੇ ਗੇਟ ਕੰਨੀ ਕੋਈ ਕਹਿੰਦੇ ਪਤਾ ਨਹੀਂ ਫੂਟਾ ਫਾਟਾ ਲਿਆਓ, ਪਤਾ ਨਹੀਂ ਕੀ। ਜੇ ਕੋਈ ਮਿਲ ਗਿਆ ਤਾਂ ਉਹਨੂੰ ਲਿਆਉਣਗੇ, ਨਹੀਂ ਅਸੀਂ ਆਪ ਟਰਾਈ ਕਰਦੇ ਹਾਂ। ਇੱਕ ਦੋ ਭਾਈਆਂ ਨੂੰ ਉਰੇ ਕਿਹਾ ਸੀਗਾ, ਚਾਬੀਆਂ ਵੀ ਲਾ ਕੇ ਦੇਖੀਆਂ ਤੇ ਲੱਗੀਆਂ ਨਹੀਂ। ਤੇ ਲੋ ਜੀ, ਇੱਕ ਦੋ ਨੂੰ ਕਿਹਾ ਵੀ ਸੀਸਾ ਹੇਠਾਂ ਹੋ ਜਾਵੇ, ਜੇ ਲੋਕ ਖੋਲ੍ਹ ਦਾਂਗੇ, ਦੇਖਾਂਗੇ ਜੇ ਹੋ ਜਾਵੇ ਤਾਂ। ਟਰਾਈ ਤਾਂ ਕਰ ਰਹੇ ਹਾਂ। 9:30 ਵਜੇ ਆ ਗਏ ਸੀਗੇ, ਸਵੇਰੇ 9 ਵਜੇ ਆ ਗਏ ਸੀਗੇ ਵੈਸੇ। ਅੱਜ ਤਾਂ 11 ਹੀ ਵੱਜਣਗੇ ਸਾਨੂੰ, ਲੇਟ ਹੋ ਗਏ ਬਹੁਤ। ਜਿਵੇਂ ਹੱਥ ਤਾਂ ਪਾ ਦੂੰਗੀ ਮੈਂ। ਹੋਰ ਖਿੱਚ ਲਾ, ਹੋਰ ਖਿੱਚ ਲਾ। ਭਾਈ ਨਹੀਂ ਹੈਗਾ ਕੋਈ ਉਰੇ।
ਨਾ ਨਾ ਟੁੱਟ ਜਾਂਦਾ।
ਕੋਈ ਨਾ ਟੁੱਟ ਜੇ, ਟੁੱਟ ਜਾਵੇ ਹੁਣ।
ਤੇ ਵੱਜੇ ਕਿਤੇ।
ਹੇਠਾਂ ਨੂੰ ਖਿੱਚੋ ਮਾੜਾ ਜਿਹਾ, ਹੇਠਾਂ ਕਰ ਲਿਓ ਸੀਸਾ ਤਾਂ ਹੱਥ ਪਾ ਲੂੰਗੀ ਫਿਰ ਮੈਂ। ਜਾਂ ਚਾਬੀ ਵਿੱਚ ਰਹਿ ਗਈ ਸਾਡੀ। ਹੋ ਗਿਆ, ਹੋ ਗਿਆ, ਕਰ ਦੋ, ਕਰ ਦੋ ਹੋਰ। ਹਾਂ, ਹੋ ਰਿਹਾ। ਹੇਠਾਂ ਨੂੰ ਖਿੱਚ ਲਓ ਮਾੜਾ ਜਿਹਾ।
ਆਉਂਦਾ ਨਹੀਂ, ਆਹੀ ਸਰਕਦਾ ਪਿਆ।
ਨਾ, ਖਿੱਚੇ ਖਰਸ ਕਿਆ ਨਹੀਂ, ਤੁਸੀਂ ਥੋੜਾ ਜਿਹਾ ਹੋਰ ਕਰ ਦਿਓ, ਕੁਛ ਤਾਂ ਹੋ ਗਿਆ, ਹੱਥ ਪੈ ਜਾਵੇ ਬਸ ਮਾੜਾ ਜਿਹਾ। ਚਾਬੀ ਵਿੱਚ ਰਹਿ ਗਈ, ਅੱਧਾ ਘੰਟਾ ਹੋ ਗਿਆ। ਅਰੇ ਹੋ ਗਿਆ, ਥੋੜਾ ਜਿਹਾ ਹੋ ਜਾਵੇ, ਹੱਥ ਪੈ ਜਾਵੇ। ਜੱਸ ਲੈ ਫੜੀ। ਕਾਫੀ ਫਰਕ ਪੈ ਗਿਆ।
ਕੋਈ ਚੀਜ਼ ਹੋਵੇ ਨਾ ਵਿੱਚ।
ਉਹ ਲੈਣ ਗਏ ਨੇ, ਸਕੇਲ ਲੈਣ ਗਏ ਨੇ, ਫਿਰ ਤਾਂ ਉਰੇ ਦੀ ਪੈ ਜਾਊਗਾ ਸਕੇਲ ਲੈਣ।
ਇੰਨੀ ਛੇਤੀ ਨਹੀਂ ਡਾਊਨ ਹੁੰਦੀ ਇਹਦੇ ਨਾਲ।
ਨਹੀਂ।
ਇੰਨੀ ਛੇਤੀ ਨਹੀਂ ਇਹਦੇ ਨਾਲ ਡਾਊਨ ਹੁੰਦੀ ਸੋਚ।
ਨਹੀਂ ਨਹੀਂ, ਇੰਨੀ ਛੇਤੀ ਕੱਢ ਲਈ ਜੀ ਚਾਬੀ?
ਹਾਂ, ਕੱਢ ਲਈ ਵੀਰੇ।
ਬੰਦ ਕਰ ਦੋ ਟਾਕੀ।
ਇਹ ਟੇਪਾਂ ਲਾਈਆਂ ਸੀ ਪਹਿਲਾਂ।
ਇਹ ਸੀਸਾ ਥੱਲੇ ਕਰ ਦਿੰਦੇ ਵੀਰੇ। ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ, ਡੇਢ ਘੰਟਾ ਹੋ ਗਿਆ, 10:30 ਵੱਜ ਗਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਗੁਰੂ ਘਰ ਦੀ ਗੱਡੀਆਂ ਲੋਕ ਖੋਲਣ ਆਈ ਦੀਆਂ ਨੇ।
ਫਿਰ ਪਤਾ ਨਹੀਂ ਸੀ ਵੀਰੇ ਸਾਨੂੰ, ਅਸੀਂ ਤਾਂ ਆਹੀ ਫਿਰ ਚੇਪੀਆਂ ਲਾ ਕੇ ਕਰਦੇ ਤੇ ਕੋਰਸ, ਜੇ ਸੀਸਾ ਥੱਲੇ ਹੋ ਜਾਵੇ ਆ ਸੀਸਾ।
ਕੋਈ ਗੱਲ ਨਹੀਂ, ਇਹ ਟੇਪ ਨਾ ਅੱਗੋਂ ਤੋਂ ਲਾਇਆ ਫਿਰ ਨਾ ਚਿੱਟੀ ਹੈ ਨਾ, ਇੰਨੀ ਛੇਤੀ ਉਤਰਨੀ ਨਹੀਂ।
ਸਾਫ਼ ਕਰ ਦਾਂਗੇ ਘਰੇ, ਕੋਈ ਨਾ, ਕੋਈ ਨਾ, ਘਰੇ ਸਾਫ਼ ਕਰ ਲਾਂਗੇ, ਧੋ ਲਾਂਗੇ। ਉਹ ਲਾ, ਆਹ ਲਾ ਦੋ ਸੀਸਾ।
ਪਤਾ ਨਹੀਂ ਚੱਲੂਗਾ।
ਚੱਲ।
ਇਹ ਚਾਬੀ ਦੀ ਚੱਕਰ। ਨਾ ਇਹਦੇ ਚ ਪਾ ਦਈਏ।
ਆ ਲੌਕ ਲੱਗਿਆ ਵਾ, ਦੇਖਿਓ।
ਹਾਂ ਹਾਂ।
ਦੁਬਾਰੇ ਖੋਲ ਕੇ ਲਾ ਦੇ ਇੱਥੇ ਜਾ।
ਆਪ ਕੁਛ ਕਰਨਾ ਉਹ ਟੇਪ।
ਚਲ ਚਲ, ਸ਼ੁਕਰ ਆ।
ਆ ਬੋਏ ਵਿਚਾਰੇ।
ਨਾ ਪਤਾ ਲੱਗ ਗਿਆ ਨਾ।
ਉਹ ਮੈਨੂੰ ਐ ਹੋ ਗਿਆ, ਹੋਰ ਤਾਂ ਕੋਈ ਗੱਲ ਨਹੀਂ, ਮਾਂ ਜੇ ਖਲਾ ਜੀ ਕਿਤੇ ਗੱਡੀ ਬੈਟਰੀ ਡਾਊਨ ਹੋ ਜਵੇ। ਉਹ ਪਰ ਛੋਟੀਆਂ ਨਾਲ ਕਾਹਨੂੰ ਹੁੰਦੀ ਟੈਕਸੀ।
ਨਾ ਤੂੰ ਚੱਲ।
ਪੂਰੀ ਦੇ ਦੀ ਸਾਰੀ, ਉਧਰ ਭੋਗ ਲੈ ਲਾਂਗੇ ਹਨਾ।
ਹਾਂ, ਜੱਸ ਨੂੰ ਪੁੱਛ ਲੈ।
ਇੱਕ ਲੈ ਲਈ ਡੈਡੀ, ਦੋ ਇੱਥੇ ਹੀ ਦੇ ਦੇ, ਤੇਰੇ ਮੰਗ ਲੈਂਦੀ ਆ। ਮੈਂ ਪੈਸੇ ਲੈ ਲਾ ਮੱਥਾ ਟੇਕਣ ਨੂੰ। ਰੁਕ ਜਾ ਪੁੱਤ। ਚੱਲ। ਅਰਦਾਸ ਕਰਾਉਂਗੀ।
ਸਤਿਗੁਰ ਸਭਨਾ ਦਾ।
ਜੁੱਤੀ ਪੈ ਜੂ ਇੰਨੇ ਸਕਿੰਟਾਂ 'ਚ ਜੁੱਤੀ ਪਾ ਯਾਰ। ਹੁਣ ਦੇਖ, ਇਹ ਰੋਕਣਾ ਚਾਹੀਦਾ ਪੁਲਿਸ ਵਾਲਿਆਂ ਨੂੰ, ਕਿ ਨਹੀਂ?
ਆ ਲੰਘ ਗਿਆ ਮੂਹਰੇ ਦੀ ਹੈ, ਡਰਦੇ ਨਹੀਂ ਜਮਾਂ ਵੀ। ਉਰੋਂ ਰੇਹੜੀਆਂ ਚੁਕਾਤੀਆਂ ਹਨਾ। ਕੌਣ ਦਿੰਦੇ ਨੇ, ਰਵੀ ਵਾਲੇ? ਵਾਹਿਗੁਰੂ ਜੀ, ਅੱਜ ਵਾਲੀ ਤਾਂ ਕਦੇ ਨਹੀਂ ਬਣੀ। ਇੰਨੇ ਸਾਲ ਹੋ ਗਏ, ਕਦੇ ਮੋਟਰਸਾਈਕਲ ਦੀ ਚਾਬੀ ਵੀ ਨਹੀਂ ਭੁੱਲੇ ਤੇ ਅੱਜ ਇਹੋ ਜਿਹੀ ਬਣੀ ਆ, ਚਾਬੀ ਹੱਥ ਵਿੱਚੇ ਰਹਿ ਗਈ ਗੱਡੀ ਦੇ, ਆਪ ਬਾਹਰ ਰਹਿ ਕੇ ਨਿਕਲੇ, ਭੁੱਲ ਗਏ, ਕਾਪੀ ਕੱਢ ਲਈ। ਅਤੇ ਲਓ ਜੀ, ਅੱਜ ਤਾਂ 12 ਵੱਜ ਗਏ, ਭੁੱਖ ਵੀ ਇੰਨੀ ਲੱਗੀ ਆਈ। ਗਏ ਤਾਂ ਸਾਜਰੇ ਸੀਗੇ ਵੀ ਸਾਜਰੇ ਮੁੜ ਆਵਾਂਗੇ, ਰੋਟੀ ਲਾ ਕੇ ਗਏ ਸੀਗੇ, ਆ ਕੇ ਰੋਟੀ ਖਾ ਲਾਂਗੇ। 12:30 ਵੱਜ ਗਏ ਅੱਜ ਤਾਂ, ਬਹੁਤ ਲੇਟ ਹੋ ਗਏ, ਉਹਦੇ ਕਰਕੇ ਡੇਢ ਘੰਟਾ ਲੱਗ ਗਿਆ ਸਾਨੂੰ। ਫਿਰ ਕੋਈ ਭਾਈ ਬੁਲਾਇਆ, ਉਹਨੇ ਖੋਲ੍ਹੀ ਲੋਕ, ਲੋਕ ਖੋਲ੍ਹ ਕੇ ਫਿਰ ਚਾਬੀ ਕੱਢੀ ਤਾਂ ਫਿਰ ਮੱਥਾ ਟੇਕਿਆ ਅੰਦਰ ਆਪਾਂ ਗੁਰਦੁਆਰਾ ਸਾਹਿਬ। ਅਤੇ ਲਓ ਜੀ, ਹੁਣ ਆ ਗਏ ਆਪਾਂ ਆਪਣੇ ਘਰ। ਘਰ ਆ ਕੇ ਬੱਚੇ ਕਹਿੰਦੇ ਬਰਗਰ ਲੈਣੇ ਨੇ, ਅਤੇ ਲਓ ਜੀ ਬਰਗਰ ਲੈ ਲਏ। ਹੁਣ ਚਾਹ ਬਣਾਵਾਂਗੇ, ਫਿਰ ਚਾਹ ਬਣਾ ਕੇ 12:30, 1 ਵੱਜ ਗਿਆ। ਬਾਬਾ ਵੀ ਲੱਗ ਗਿਆ ਇੱਧਰ ਮਸੀਤ 'ਤੇ। ਇਹੀ ਜਿਹੀ ਕਦੇ ਨਹੀਂ ਬਣੀ ਜਿਹੀ ਜਿਹੀ ਅੱਜ ਬਣੀ ਆ। ਭੁੱਖੇ ਵੀ ਮਰ ਗਏ ਅਤੇ ਨਾਲੇ ਹੈਰਾਨ ਹੋਏ, ਗਏ ਤਾਂ ਚੰਗੇ ਲਈ ਸੀਗੇ। ਚਲੋ।
ਲੋ ਜੀ, ਆ ਕੇ ਪਟਿਆਲੇ ਤੋਂ ਕੱਪੜੇ ਧੋ ਤੇ, ਧੋ ਕੇ ਰੱਖ ਲਏ, ਨਿਚੋੜ ਲਏ, ਇੱਧਰ ਸਿੰਕ 'ਚ ਰੱਖ ਤੇ। ਇੰਨੇ ਫਿਰ ਇਹਦੇ ਵਿੱਚ ਪਾਉਣੇ ਔਖੇ ਨੇ, ਇਹ ਨੁੱਚੜ ਜਾਣਗੇ, ਸੁੱਕਣੇ ਪਾਵਾਂਗੇ ਸ਼ਾਮ ਨੂੰ 4 ਵਜੇ। ਹੁਣ ਧੁੱਪ ਬਹੁਤ ਆ, ਫਿਰ ਲਾਉਣੇ ਔਖੇ ਨੇ, ਸ਼ਾਮ ਨੂੰ 4 ਕੁ ਵਜੇ ਪਾ ਦਾਂਗੇ, ਨਾਲੇ 8 ਵਜੇ 9 ਵਜੇ ਤੱਕ ਸੁੱਕ ਜਾਣਗੇ, ਐਨ ਪਾਣੀ ਨੁੱਚੜ ਜੂਗਾ ਇੰਨੇ। ਹੁਣ ਆਪਾਂ ਬਣਾਉਂਦੇ ਹਾਂ ਚਾਹ, ਰੋਟੀ ਪਾਣੀ ਖਾ ਲਈ, ਆ ਕੇ ਚਾਹ ਬਣਾਉਂਦੇ ਹਾਂ। ਨੰਨੀ ਪਰੀ ਨੂੰ ਦੇ ਤੀ, ਹੁਣ ਮੈਂ ਬੰਦ ਕਰ ਗਈ ਸੀਗੀ, ਨੰਨੀ ਨੂੰ ਦੁੱਧ ਦੇਣ ਵਗ ਗਈ ਤੀ। ਹੁਣ ਮੈਂ ਚਾਹ ਗਰਮ ਕਰ ਲਈ, ਦੁੱਧ ਹੀ ਕਰ ਲਿਆ ਵੈਸੇ, ਇਹਨੇ ਵਾਲੀ ਦੇ ਦਾਂ, ਬੰਦ ਕਰ ਗਈ ਸੀਗੀ। ਇਹ ਜਮਾ ਤਾ ਦਹੀਂ ਥੋੜ੍ਹਾ ਜਿਹਾ ਆਪਾਂ ਗਰਮ ਕਰਕੇ ਭਾਂਡੇ ਢੀਂਡੇ ਫੇਰ ਮਾਂਜਾਂਗੇ। ਹੁਣ ਅੱਜ ਬਣਾਵਾਂਗੇ ਮੂੰਗੀ ਦੀ ਦਾਲ, ਧੋ ਕੇ ਸਮਾਰ ਕੇ ਰੱਖਤੀ ਇੰਨੇ, ਇਹ ਵੀ ਸ਼ਾਮ ਨੂੰ ਧਰਾਂਗੇ, ਹਾਲੇ ਧੁੱਪ ਬਹੁਤ ਆ ਹੁਣ ਜ਼ਿਆਦਾ, ਹੁਣ 2 ਵੱਜ ਗਏ। ਨੰਨੀ ਪਰੀ ਪਾਤੀ, ਪਾ ਕੇ ਹੁਣ ਦੁੱਧ ਦੇ ਤਾ ਉਹਨੂੰ, ਹੁਣ ਭਾਂਡੇ ਮਾਂਜਾਂਗੇ ਫੇਰ। ਹੁਣ ਪਹਿਲਾਂ ਦੁਬਾਰੇ ਚਾਹ ਬਣਾ ਦਾਂ ਸਰਦਾਰ ਸਾਹਿਬ ਨੂੰ, ਹੁਣ ਜਾਣਗੇ ਮੈਸਾਂ 'ਚ। ਇੱਕ ਵਾਰ ਤਾਂ ਪੀ ਲਈ ਆ ਕੇ ਉੱਥੋਂ 12 ਵਜੇ, ਹੁਣ ਦੁਬਾਰੇ ਫੇਰ ਚਾਹੀਦੀ ਆ। ਪਿੰਡਾਂ ਵਾਲਿਆਂ ਦੀ ਤਾਂ ਚਾਹ ਹੀ ਨਹੀਂ ਮੁੱਕਦੀ, ਸਾਰਾ ਦਿਨ ਚਾਹ ਹੀ ਚਾਹ, ਜਿੰਨੀ ਪੀ ਲਈ ਉਨੀ ਥੋੜ੍ਹੀ, ਜਿੰਨੀ ਪੀ ਲਈ ਉਨੀ ਥੋੜ੍ਹੀ। ਲਓ ਜੀ, ਹੁਣ ਚਾਹ ਦੇ ਦਾਂ ਪਾ ਕੇ ਉਹਨਾਂ ਨੂੰ।
ਤੇ ਲੋ ਜੀ ਵਾਹਿਗੁਰੂ ਜੀ, 4 ਵਜੇ ਹੁਣ ਕੱਪੜੇ ਸੁੱਕਣੇ ਪਾ ਤੇ, ਧੁੱਪ ਬਹੁਤ ਆ, ਧੋ ਤੇ ਮੈਂ ਆ ਕੇ ਦੇ ਕੱਪੜੇ ਪਾ ਗਈ ਸੀਗੀ, ਚਿੱਟੇ ਤਾਂ ਸਵੇਰੇ ਧੋ ਗਈ ਸੀਗੀ, ਮੈਂ ਕਿਹਾ ਆ ਕੇ ਪਾਉਂਗੀ, ਫਿਰ ਧੁੱਪ 'ਚ ਰੜ ਜਾਣਗੇ ਨਹੀਂ। ਹੁਣ ਵੀ 4 ਵਜੇ ਤੋਂ ਆਥਣ ਤੱਕ, 8 ਵਜੇ ਤੱਕ, 9 ਵਜੇ ਤੱਕ ਐਨ ਸੁੱਕ ਜਾਣਗੇ, ਲਾ ਲਾਂਗੇ। ਤੇ ਲੋ ਜੀ, ਸਾਰੇ ਪਾ ਤੇ, ਨੰਨੀ ਦੇ ਛੋਟੇ ਛੋਟੇ ਜਿਹੇ ਬਹੁਤ ਸੀਗੇ, ਕਈ ਦਿਨ ਹੋ ਗਏ ਧੋਏ ਨਹੀਂ ਸੀਗੇ, ਸਵੇਰੇ ਚਲੇ ਗਏ ਉੱਧਰ, ਚਲੋ ਫਿਰ ਹੁਣ ਸ਼ਾਮ ਨੂੰ ਇਹ ਧੋਣੀ ਆ 4 ਵਜੇ ਤੋਂ ਪਾ ਕੇ, ਹੁਣ ਐਨ ਵਧੀਆ ਸੁੱਕ ਜਾਣਗੇ। ਤੇ ਲੋ ਜੀ, ਹੁਣ ਦਾਲ ਨੂੰ ਤੜਕਾ ਲਗਾ ਲਈਏ, ਦਾਲ ਰਿੱਝ ਗਈ ਆ, ਆਟਾ ਗੁੰਨਦੇ ਹਾਂ, ਰੋਟੀ ਲਾਉਂਦੇ ਹਾਂ ਤੇ ਪਾ ਲਿਆ ਘਿਓ, ਤੇ ਫੇਰ ਲਾਹਾਂਗੇ ਰੋਟੀ ਟੁੱਕ। ਦਾਲ ਰਿੱਝੀ ਪਈ ਆ, ਫਿਰ ਰੋਟੀ ਪਾਣੀ ਖਾਵਾਂਗੇ। ਸਵੇਰ ਵਾਲੀ ਨਹੀਂ ਕਦੇ ਵੀ ਬਣੀ, ਉਹੀ ਗੱਲ ਫੇਰ ਯਾਦ ਆ ਜਾਂਦੀ ਆ ਮੇਰੇ। ਲੋ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।